ਚਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਦੇਸਰਾਜ ਜੀ ਦਾ ਭਲੂਰ ਦੇ ਵਿੱਚ ਜਗ੍ਹਾ ਹੈ, ਉਹਦਾ ਇਤਿਹਾਸ ਬਣਾਉਣ ਲੱਗੇ ਆਂ, ਦੱਸਣ ਲੱਗੇ ਆਂ।
ਜੀ।
ਪਿੰਡ ਆ, ਜ਼ਿਲ੍ਹਾ ਮੋਗਾ।
ਜੀ।
ਤੇ ਤਹਿਸੀਲ ਆ ਬਾਘੇ ਵਾਲਾ।
ਜੀ।
ਡਾਕ ਖਾਸ ਭਲੂਰ।
ਜੀ।
ਨਾਮ ਮੇਰਾ ਮਿੱਠੂ ਕਾਲੀ, ਨਾਂ ਤਾਂ ਲਖਵੀਰ ਹੈ।
ਜੀ।
ਤੇ ਕਹਿੰਦੇ ਆ ਮਿੱਠੂ ਕਾਲੀ।
ਠੀਕ ਹੈ।
ਪਿੰਡ ਆ ਭਲੂਰ। ਜਿਹੜਾ ਭਾਈ ਦੇਸਰਾਜ ਸੀ ਨਾ, ਜਦੋਂ ਭਲੂਰ ਦੀ ਮੋੜੀ ਕੱਢੀ ਹੈ।
ਜੀ।
ਇਹ ਜੈਮਲ ਵਾਲਾ ਤੇ ਗੱਜਣ ਵਾਲਾ, ਚੰਦ ਪੁਲਾਣੇ, ਬਾਘਾ, ਸ਼ਾਦਾ, ਇੱਕ ਨੇ ਭੈਣ ਸੀ ਮੁਗਲਾਂ।
ਜੀ।
ਇਹ ਧੁੰਨੀ ਦੇ ਪਿੰਡ ਹੈ। ਅੱਠ ਭਰਾ ਸੀ ਗਿਆਨੇ ਹੋਣੀਂ। ਤੇ ਗਿਆਨਾ ਪੁਰਾਣੇ ਚੰਦੀਆ ਦੇ ਭਰਾ ਕੋਲੇ ਬੈਠਾ ਸੀ।
ਜੀ।
ਉੱਥੇ ਇਹ ਆ ਬਾਬੇ ਗਿਆਨੇ ਨੇ ਜਿਹਨੇ ਭਲੂਰ ਬੱਧਾ ਨਾ, ਇਹ ਅੱਠ ਭਰਾ ਸੀ।
ਜੀ।
ਸੱਤਾਂ ਨੇ ਪਿੰਡ ਬੰਨ੍ਹ ਲਏ, ਬਾਬਾ ਗਿਆਨਾ ਰਹਿ ਗਿਆ।
ਜੀ।
ਤੇ ਪੁਰਾਣੇ ਚੰਦੀਆ ਦੇ ਭਰਾ ਦੇ ਪਿੰਡ 'ਚ ਬੈਠਾ ਸੀ, ਗੱਲਾਂ ਕਰਦੇ। ਉੱਥੇ ਆ ਗਿਆ ਭਾਈ ਦੇਸ ਰਾਜ।
ਜੀ।
ਤੇ ਗੱਲਾਂ ਬਾਤਾਂ ਕੀਤੀਆਂ, ਚਾਹ ਪਾਣੀ ਪੀਤਾ। ਭਾਈ ਦੇਸ ਰਾਜ ਆਂਹਦਾ, ਗਿਆਨਾ ਕਿਵੇਂ ਬੈਠਾ ਹੈ? ਆਂਹਦਾ, ਮਹਾਰਾਜ ਜੀ, ਅੱਠ ਭਰਾ, ਸੱਤਾਂ ਨੇ ਪਿੰਡ ਬੰਨ੍ਹ ਲਏ, ਮੈਂ ਅੱਠਵਾਂ ਰਹਿ ਗਿਆ, ਮੈਨੂੰ ਕਿਤੇ ਤੇ ਝਾਲੀਆਂ ਨਹੀਂ ਸੀ ਆਉਂਦੀਆਂ ਪਿੰਡ ਬੰਨ੍ਹਣ ਨੂੰ। ਉਹ ਭਾਈ ਦੇਸ ਰਾਜ ਕਹਿਣ ਲੱਗਾ, ਬਹਿ ਘੋੜੇ ਤੇ, ਆਪਾਂ ਰਾਜੇ ਕੋਲ ਚੱਲਦੇ ਆਂ, ਫਰੀਦਕੋਟ ਕੀ ਕੋਲੇ। ਘੋੜੇ ਤੇ ਚੱਲ ਗਏ, ਘੋੜੇ ਤੇ ਚੱਲ ਗਏ ਤੇ ਫਰੀਦਕੋਟ ਆ ਗਏ। ਫਰੀਦਕੋਟ ਆਏ ਤੇ ਰਾਜੇ ਬਿਕਰਮ ਨੂੰ ਕਹਿਣ ਲੱਗੇ ਵੀ ਸਾਨੂੰ ਝਾਲੀਆਂ ਦੇ।
ਜੀ।
ਉਹ ਕਹਿੰਦਾ, ਮੈਂ ਤਾਂ ਸੁਖੀਏ ਨੂੰ ਦੇਣੀਆਂ, ਹਾਂ ਕਹਿ ਤੀ, ਮੇਰੇ ਕੋਲ ਹੈ ਨਹੀਂ।
ਜੀ।
ਜਿਹੜੀ ਮਹਾਰਾਣੀ ਸੀ ਨਾ, ਉਹ ਕਹਿਣ ਲੱਗੀ ਬਾਦਸ਼ਾਹ ਨੂੰ ਵੀ ਇਹ ਬਾਬੇ ਨੂੰ ਮੋੜ ਨਾ, ਤੇ ਸਾਡਾ ਚੱਕ ਦੇ ਦੇ।
ਜੀ।
ਇਹ ਫਿਰ ਚੱਕ ਰਾਣੀਆਂ ਦਾ ਹੈ।
ਠੀਕ।
ਫਰੀਦਕੋਟੋਂ ਚੱਲ ਕੇ ਜਦੋਂ ਇੱਥੇ ਭਲੂਰ ਪਿੰਡ ਨਹੀਂ ਵੱਜਿਆ, ਇੱਥੇ ਜੰਗਲ 'ਚ ਆ ਗਏ।
ਜੀ।
ਬਹੁਤ ਭਾਰਾ ਜੰਗਲ ਸੀ। ਭਾਈ ਦੇਸ ਰਾਜ ਕਹਿਣ ਲੱਗਾ ਵੀ ਆਹ ਸਾਧੂਆਂ ਦਾ ਤਪ ਕੀਤਾ, ਧੂਣੇ ਲੱਗੇ ਆ ਇੱਥੇ, ਸੰਤਾਂ ਦੀ ਭਗਤੀ ਕੀਤੀ ਹੈ, ਜਗ੍ਹਾ ਸੱਤਿਆਂ ਵਾਲੀ ਹੈ।
ਜੀ।
ਨਿੱਕੀਆਂ ਇੱਟਾਂ ਲਿਆ ਕੇ ਤੇ ਉੱਥੇ ਭਾਈ ਦੇਸ ਰਾਜ ਨੇ ਦਾਤਣ ਗੱਡੀ ਬੰਨ੍ਹ ਤੀ।
ਜੀ।
ਉੱਥੇ ਵਣ ਉੱਗਿਆ, ਹਜੇ ਮੌਜੂਦ ਆ ਉਹ।
ਠੀਕ ਆ।
ਥੜੇ ਤੇ ਨਿੱਕੀਆਂ ਇੱਟਾਂ ਦਾ ਥੜਾ ਬਣਾ ਕੇ ਇੱਕ ਦਾਤਣ ਗੱਡੀ, ਵਣ ਹਰਾ ਹੋ ਗਿਆ। ਇੱਕ ਇੱਥੇ ਟਾਹਲੀ ਸੀ। ਚਲੋ ਜੀ, ਬਾਬੇ ਗਿਆਨੇ ਨੇ ਪਿੰਡ ਬੰਨ੍ਹਤਾ ਤੇ ਮੋੜੀ ਕਰਤੀ ਭਾਈ ਦੇਸ ਰਾਜ ਨੇ।
ਜੀ।
ਜਿਹੜਾ ਭਾਈ ਦੇਸ ਰਾਜ ਦਾ ਪਿਛੋਕੜ ਸੀ।
ਜੀ।
ਇਹ ਪਿੰਡ ਡਰੋਲੀ ਦੇ ਵਿੱਚ ਬਜ਼ੁਰਗ ਸੀ, ਕਾਲਾ ਸੰਘਾ ਪਿੰਡ ਹੈ ਪਠਾਨਕੋਟ ਕੋਲੇ।
ਜੀ।
ਜਲੰਧਰੋਂ ਪਰੇ।
ਜੀ।
ਪਠਾਨਕੋਟ ਕੋਲੇ ਕਾਲਾ ਸੰਘਾ ਪਿੰਡ ਹੈ।
ਠੀਕ ਹੈ।
ਉਹ ਬਜ਼ੁਰਗ ਨਾ ਡਰੋਲੀ ਦੇ ਵਿੱਚ ਰਹਿੰਦਾ ਸੀ।
ਜੀ।
ਜੋ ਡਰੋਲੀ 'ਚ ਰਹਿੰਦਾ ਸੀਗਾ ਤੇ ਉਹ ਪਿੰਡ ਦਾ ਮਜਾਹਰਾ ਬਣ ਗਿਆ।
ਮਜਾਲੇ ਦਾ ਮਤਲਬ ہوندا وی اوہ توں جیہڑی ਪੈਲੀ ਵਾਹਵੇ ਉਹ ਤੋਂ ਖੋਹ ਨਹੀਂ ਸਕਦੇ।
ਜੀ।
ਹਿੱਸੇਦਾਰ ਹੋ ਜਾਂਦਾ ਪਿੰਡ ਦਾ। ਉਹ ਵਾਹੀ ਕਰਦਾ ਕਰਦਾ ਕਿਸੇ ਨੇ ਨਾ ਕੁਛ ਕਿਹਾ, ਉਹਨੂੰ ਕਹਿੰਦੇ ਸੀ ਕਾਲਾ ਸੰਘਾ।
ਜੀ।
ਕਾਲਾ ਸੰਘਾ ਪਿੰਡ ਹੈ ਪਠਾਨਕੋਟ ਕੋਲੇ।
ਜੀ।
ਕਾਲਾ ਸੰਘਾ ਕਹਿੰਦੇ ਸੀ ਤੇ ਉਹ ਵਾਹੀ ਕਰਦਾ ਕਰਦਾ ਨਾ ਤੇ ਪਿਛਲੇ ਪਿੰਡ ਗਿਆ ਕਾਲੇ ਸੰਘੇ, ਤੇ ਉਹਦੇ ਮੁੰਡੇ ਸੀ ਚਾਰ।
ਜੀ।
ਵੱਡੇ ਨਾਂ ਸ਼ਾਹ ਸੀ, ਉਦੋਂ ਛੋਟੇ ਨਾਂ ਅੰਮੀ ਸ਼ਾਹ ਸੀ।
ਠੀਕ ਹੈ।
ਉਦੋਂ ਛੋਟੇ ਨਾਂ ਜੰਮੂ ਸ਼ਾਹ ਸੀ, ਚੌਥੇ ਨਾਂ ਲੂੰਬੜਾ ਸੀ।
ਜੀ।
ਹੈਂ ਜੀ?
ਜੀ।
ਚੌਥੇ ਨਾਂ ਲੂੰਬੜਾ ਸੀ ਤੇ ਉਹਨੇ ਚਾਰੇ ਪੁੱਤ ਲਿਆ ਕੇ ਡਰੋਲੀ 'ਚ ਵਸਣ ਲੱਗ ਗਏ। ਤੇ ਇਸ ਤਰ੍ਹਾਂ ਇਕੱਠ ਧਰਮਸ਼ਾਲਾ ਦੇ ਵਿੱਚ ਇਕੱਠ ਬੈਠਾ।
ਜੀ।
ਤੇ ਦੁਨੀਆ ਇਕੱਠੀ ਹੋਈ। ਉਹ ਵਿੱਚ ਬਜ਼ੁਰਗ ਕਹਿਣ ਲੱਗੇ, ਉਹ ਕਾਲਾ ਸੰਘਾ ਅੱਗੇ ਇੱਕ ਸੀ, ਉਹਨੇ ਚਾਰ ਪੁੱਤ ਲਏ ਤੇ ਚਾਰ ਨੂੰਹਾਂ ਹੋ ਗਈਆਂ। ਇਹਦਾ ਸਾਰਾ ਟੱਬਰ ਲੈ ਕੇ ਇੱਥੇ ਆ ਗਿਆ।
ਹਾਂਜੀ।
ਤੇ ਕਿਸੇ ਦਿਨ ਇਹ ਡਰੋਲੀ ਸੰਘਿਆਂ ਦੀ ਹੋ ਜੂ। ਇੱਕ ਗੱਭਰੂ ਉੱਠਿਆ, ਉਹ ਕਹਿੰਦਾ, ਬਾਬਾ, ਮੈਂ ਲੂੰਬੜਾ ਪਾਣੀ ਲਾਉਣ ਗਿਆ ਤੇ ਮੈਂ ਮਾਰ ਦਿਆਂ, ਆਪੇ ਭੱਜ ਜਾਣਗੇ। ਉਹ ਜਾ ਮਾਰ ਦੇ, ਕੁਛ ਨਹੀਂ ਹੋਣ ਲੱਗਾ। ਇੱਕ ਜਵਾਨ ਗਿਆ ਤੇ ਉਹ ਜਾ ਕੇ ਚੁੱਪ ਕੀਤੇ ਨੇ ਜਾ ਕੇ ਉਹਨੂੰ ਮਾਰਤਾ, ਲੂੰਬੜੇ ਨੂੰ ਮਾਰਤਾ। ਜੇ ਲੂੰਬੜਾ ਮਾਰਤਾ ਨਾ ਤੇ ਜਿਹੜਾ ਸ਼ਾਹ ਸੀ, ਉਹਨੇ ਚੁੱਪ ਕਰ ਰਹੇ, ਫਿਰ ਉਹ ਸ਼ਿਕਾਰ ਕਰਤਾ ਤੇ ਉਹਦਾ ਭੋਗ ਪਾਤਾ। ਕੀ ਹੋਇਆ ਫਿਰ, ਜਿਹੜਾ ਸੰਘਾ ਵੱਡਾ ਭਰਾ ਸੀ ਇਹਨਾਂ ਦਾ ਸ਼ਾਹ, ਉਹ ਫਿਰ ਪੁਰਾਣੇ ਪਿੰਡ ਗਿਆ ਕਾਲੇ ਸੰਘੇ।
ਜੀ।
ਜਦੋਂ ਪੁਰਾਣੇ ਪਿੰਡ ਗਿਆ ਤੇ ਉਹਨੇ ਕਿਹਾ, ਯਾਰ ਮਿੱਤਰ ਉੱਥੇ ਵੈਲੀ ਜਿੰਨੇ ਸੀਗੇ ਖਾਣ ਪੀਣ ਵਾਲੇ, 500-600 ਜਵਾਨਾਂ ਨੇ ਇਕੱਠਾ ਕਰ, ਸਾਥ ਸਕੀਰੀਆਂ ਵਾਲੇ ਇਕੱਠੇ ਕਰ ਲਏ। ਤੇ ਰਾਤ ਨੂੰ ਖਾ ਪੀ ਕੇ ਤੇ ਡਰੋਲੀ ਦੇ ਹੱਦ ਜਾ ਕੇ ਬਾਹਰ ਬਹਿ ਗਏ। ਜਦੋਂ ਬਾਹਰ ਬਹਿ ਗਏ ਤੇ ਟਿਕ ਟਕਾ ਹੋ ਗਿਆ, ਲੋਕੀ ਪੈ ਗਏ। ਤੇ 500-600 ਬੰਦਾ ਹੋਰ ਡਰੋਲੀ ਨੂੰ ਆ ਪਏ। ਤੇ ਕੁਛ ਤਾਂ ਮਾਰਦੇ, ਕੁਛ ਪਿੰਡੋਂ ਕੱਢਦੇ।
ਠੀਕ।
ਕਬਜ਼ਾ ਫਿਰ ਉਹ ਸੰਘਿਆਂ ਦਾ ਹੋ ਗਿਆ।
ਠੀਕ ਆ।
ਡਰੋਲੀ ਦੇ ਵਿੱਚ। ਉਹ ਜਦੋਂ ਕੁਛ ਚਿਰ ਵਸੇ ਤੇ ਫਿਰ ਉਹਨਾਂ ਦੇ ਨਾਂ ਤੇ ਚਾਰ ਗਵਾਲ ਬਣੇ, ਸ਼ਾਹ, ਅੰਮੀ ਸ਼ਾਹ ਤੇ ਜੰਮੂ ਸ਼ਾਹ ਤੇ ਲੂੰਬੜਾ। ਐਸ ਮੌਕੇ ਚਾਰ ਗਵਾਲ ਮੌਜੂਦ ਜਾਂਦੇ ਸੰਘਿਆਂ ਦੇ।
ਜੀ।
ਤੇ ਕਬਜ਼ਾ ਸੰਘਿਆਂ ਦਾ ਹੋ ਗਿਆ ਡਰੋਲੀ 'ਚ।
ਹਾਂਜੀ।
ਜਿਹੜਾ ਸ਼ਾਹ ਸੀ ਤੇ ਚਾਰ ਭਰਾ ਸੀ, ਤੇ ਜਿਹੜਾ ਲੂੰਬੜਾ ਸੀ ਨਾ, ਉਹਦੇ ਦੋ ਪੁੱਤ ਸੀ, ਅਜਬ ਤੇ ਅਜਾਇਬ।
ਜੀ।
ਕਾਲੇ ਸੰਘੇ ਦੇ ਚਾਰ ਸੀ, ਸ਼ਾਹ ਤੇ ਜੰਮੂ ਸ਼ਾਹ ਤੇ ਲੂੰਬੜਾ।
ਕਾਲੇ ਸਿੰਘ ਦੇ ਚਾਰ ਸੀ, ਸ਼ਾਹ ਤੇ ਅੰਮੀ ਸ਼ਾਹ ਤੇ ਜੰਮੂ ਸ਼ਾਹ ਤੇ ਲੂੰਬਲਾ। ਜਿਹੜਾ ਲੂੰਬਲਾ ਸੀ, ਇਹ ਪਿਛੋਕੜ ਆ ਭਾਈ ਦੇਸਰਾਜ ਦਾ।
ਅੱਛਾ।
ਜਿਹੜਾ ਲੂੰਬਲਾ ਸੀ, ਉਹਦੇ ਦੋ ਪੁੱਤ ਸੀ।
ਜੀ।
ਅਜਬ ਤੇ ਅਜਾਇਬ।
ਠੀਕ ਆ।
ਗੁਰੂ ਪੰਜਵੇਂ ਪਾਤਸ਼ਾਹ ਦੇ ਸੇਵਕ ਸੀ।
ਠੀਕ ਆ।
ਜਿਹੜਾ ਅਜਾਇਬ ਸੀ, ਉਹਦਾ ਪੁੱਤ ਸੀ ਕਲਿਆਣ ਦਾਸ। ਤੇ ਕਲਿਆਣ ਦਾਸ ਦਾ ਪੁੱਤ ਸੀ ਉਮਰ ਸ਼ਾਹ, ਸੱਤਵੇਂ ਪਾਤਸ਼ਾਹ ਦਾ ਸੇਵਕ। ਜਿਹੜਾ ਭਾਈ ਦੇਸਰਾਜ ਦਾ ਪਿਤਾ ਸੀ ਨੰਦ ਚੰਦ, ਉਹ ਸੀ ਦਸਵੇਂ ਪਾਤਸ਼ਾਹ ਦਾ ਫੌਜਾਂ ਦਾ ਜਰਨੈਲ। ਦਸਵੇਂ ਪਾਤਸ਼ਾਹ ਦਾ ਫੌਜਾਂ ਦਾ ਜਰਨੈਲ ਸੀ। ਉਹਦੀ ਮੌਤ ਕਰਤਾਰਪੁਰ ਹੋ ਗਈ ਸੀ।
ਅੱਛਾ।
ਗ੍ਰੰਥ ਲੈ ਕੇ ਉੱਡ ਗਿਆ ਸੀ, ਜਿਹੜਾ ਸੁਨਹਿਰੀ ਅੱਖਰਾਂ ਵਾਲਾ, ਹਾਂਜੀ, ਡਰੋਲੀ ਦੇ ਵਿੱਚ ਪਿਆ। ਉਹ ਸੰਤ ਲੈਣ ਆਏ, ਸੰਤਾਂ ਦਾ ਲਿਖਿਆ ਸੀ। ਤੇ ਗੁਰੂ ਸਾਹਿਬ ਤੋਂ ਪੜ੍ਹ ਕੇ ਮੋਹਰ ਲਾ ਦਿੱਤੀ ਗੁਰੂ ਸਾਹਿਬ ਨੇ। ਅੱਛਾ। ਤੇ ਮੋਹਰ ਲਾ ਕੇ ਪਾਸ ਕਰਤਾ, ਸੰਤ ਲੈਣ ਆਏ। ਤੇ ਗੁਰੂ ਸਾਹਿਬ ਕਿਤੇ ਸ਼ਿਕਾਰ ਗਏ ਸੀ। ਤੇ ਨੰਦ ਚੰਦ ਨੇ ਧੱਕੇ ਮਾਰ ਕੇ ਬਾਹਰ ਕੱਢ ਦਿੱਤੇ ਵੀ ਨਹੀਂ ਦੇਣਾ। ਉਹ ਜੋ ਨਹੀਂ ਦੇਣਾ ਆਖਿਆ ਤੇ ਲੈ ਕੇ ਗ੍ਰੰਥ ਤੇ ਕਰਤਾਰਪੁਰ ਨੂੰ ਉੱਡ ਗਿਆ।
ਅੱਛਾ।
ਜਿਹੜਾ ਉਦੇ ਸਿੰਘ ਸੀ, ਗੁਰੂ ਸਾਹਿਬ ਦਾ ਸੇਵਕ, ਭੂਆ ਦਾ ਪੁੱਤ ਉਦੇ ਸਿੰਘ, ਉਹ ਕਹਿੰਦਾ, ਇਹ ਸ਼ਿਕਾਰ ਗਏ ਸੀ ਨਾਲ ਗੁਰੂ ਸਾਹਿਬ ਦੇ। ਉੱਥੇ ਬੈਠੇ ਸੰਤ, ਉਹ ਸੰਤਾਂ ਨੇ ਕੀਤੀ ਫਰਿਆਦ ਵੀ ਮਹਾਰਾਜ ਜੀ, ਅਸੀਂ ਗ੍ਰੰਥ ਲੈਣ ਗਏ ਸੀ, ਉਹਦਾ ਪੜ੍ਹ ਕੇ ਗੁਰੂ ਸਾਹਿਬ ਕਹਿਣ ਲੱਗੇ, ਮੋਹਰ ਲਾ ਦਿੱਤੀ ਆ ਪੜ੍ਹ ਕੇ, ਪਾਸ ਆਓ। ਉਹਨੇ ਜੇ ਅਸੀਂ ਲੈਣ ਗਏ ਤੇ ਨੰਦ ਚੰਦ ਨੇ ਧੱਕੇ ਮਾਰ ਕੇ ਬਾਹਰ ਕੱਢਤਾ ਡੇਰੇ ਤੋਂ, ਦਿੱਤਾ ਨਹੀਂ। ਉਦੇ ਸਿੰਘ ਨੂੰ ਘੱਲਿਆ ਲੈਣ ਵੀ ਜਾ ਲਿਆ। ਜਦੋਂ ਉਦੇ ਸਿੰਘ ਲੈਣ ਆਇਆ ਤੇ ਨੰਦ ਚੰਦ ਖੋਲ੍ਹ ਕੇ ਆਂਹਦਾ, ਵੇਖ ਕਿੱਡਾ ਸੋਹਣਾ, ਸੁਨਹਿਰੀ ਅੱਖਰਾਂ ਦੇਣ ਵਾਲਾ?
ਜੀ।
ਆਪੇ ਹੋਰ ਲਿਖ ਲੈਣਗੇ। ਉਦੇ ਸਿੰਘ ਕਹਿਣ ਲੱਗਾ ਵੀ ਗੁਰੂ ਸਾਹਿਬ ਦਾ ਹੁਕਮ ਆ, ਦੇਣਾ ਪਊ, ਦੇ ਦੇ। ਉੱਥੇ ਨੰਦ ਚੰਦ ਨੇ ਬਿਆਨ ਕੀਤਾ, ਉਹ ਕਹਿੰਦਾ, ਯਾਰ, ਉਹ ਮੈਂ ਤੇ ਜਾਣਾ ਗੁਰੂ ਸਾਹਿਬ ਨੂੰ ਛੱਡ ਕੇ ਕਰਤਾਰਪੁਰ ਨੂੰ ਉੱਡ ਗਿਆ। ਧੀਰਮੱਲ ਨੂੰ ਕਹਿੰਦਾ, ਮੈਨੂੰ ਯਾਰ ਭਰਤੀ ਕਰ ਲਾ। ਉਹਦਾ ਰਹਿਬਰ ਤੇਰੇ ਕੇ ਸੂਰਮੇ ਭਾਲਦਾ ਮੈਂ। ਉਹਦੇ ਜਿਹੜੇ ਧੀਰਮੱਲ ਦੇ ਚੇਲੇ ਸੀ ਪਹਿਲਾਂ, ਉਹ ਕਹਿਣ ਲੱਗੇ, ਸੁਭਾਅ ਦਾ ਅੱਤਲ, ਆਪਾਂ ਨੂੰ ਕਰੂਗਾ ਤੰਗ।
ਹਾਂਜੀ।
ਤੇ ਧੀਰਮੱਲ ਨੂੰ ਕਹਿੰਦਾ ਵੀ ਇਹਨੂੰ ਭਰਤੀ ਨਾ ਕਰ। ਇੱਕ ਪਾਸੇ ਗੁਰੂ ਸਾਹਿਬ ਤੋਂ ਤੂੰ ਡਰਦਾ ਹੈ, ਇੱਕ ਪਾਸੇ ਦਾ ਸਿੱਖ ਭਰਤੀ ਕਰੀ ਜਾਂਦਾ, ਤੇ ਫਿਰ ਕਲੇਸ਼ ਹੀ ਉੱਠੂ।
ਹਾਂ।
ਉਹਦਾ ਫਿਰ ਕਿਵੇਂ ਕਰੀਏ? ਉਹਦੇ ਗੋਲੀ ਮਾਰ। ਇਹ ਧੀਰਮੱਲ ਨੇ ਕਰਤਾਰਪੁਰ ਭਾਈ ਦੇਸਰਾਜ ਦੇ ਪਿਓ ਦੇ ਗੋਲੀ ਮਾਰੀ। ਧੀਰਮੱਲ ਦੇ। ਉਹਦੀ ਮੌਤ ਕਰਤਾਰਪੁਰ ਹੋ ਗਈ।
ਅੱਛਾ।
ਉਸ ਤੋਂ ਬਾਅਦ ਜਿਹੜਾ ਉਹ ਗ੍ਰੰਥ ਸੰਤਾਂ ਦਾ ਲਿਖਿਆ ਸੀ, ਨੰਦ ਚੰਦ ਨੇ ਰੱਖਿਆ ਸੀ, ਉਹ ਉਹਨਾਂ ਨੇ ਫਿਰ ਡਰੋਲੀ ਭੇਜਤਾ ਵੀ ਸਿੰਘਾਂ ਦਾ ਗ੍ਰੰਥ ਆ, ਰੱਖਣਾ ਨਹੀਂ, ਉਹ ਡਰੋਲੀ ਭੇਜਤਾ।
ਉਹ ਗੁਰੂ ਸਾਹਿਬ ਨੇ ਉਹ ਇੱਕ ਬਚਨ ਕੀਤਾ ਸੀ ਕਿ ਜਿਹੜਾ ਉਹ ਗ੍ਰੰਥ ਲੁਕੋ ਕੇ ਲਗਿਆ, ਉਹਦੀ ਪੂਜਾ ਨਹੀਂ ਖਾ ਸਕਦਾ, ਪੜ੍ਹ ਸਕਦਾ ਹੈ। ਭੋਗ ਨਹੀਂ ਕੋਈ ਪਾ ਸਕਦਾ। ਜੇ ਭੋਗ ਪਾਉਣਾ ਤੇ ਪੂਜਾ ਨਹੀਂ ਖਾ ਸਕਦਾ। ਹਾਂਜੀ। ਉਹ ਗ੍ਰੰਥ ਫਿਰ ਡਰੋਲੀ ਆ ਗਿਆ, ਸਾਈਂ ਦਾਸ ਵਾਲੇ ਘਰੇ ਪਿਆ। ਇਸ ਮੌਕੇ ਮੌਜੂਦ ਹੈ। ਦਸਵੇਂ ਪਾਤਸ਼ਾਹ ਦੀ ਮੋਹਰ ਹੈ। ਜੇ ਦਰਸ਼ਨ ਕਰਨੇ ਹੋਣ, ਉਹਨੂੰ ਮੱਥਾ ਲਾਓ ਤੇ ਗੁਰੂ ਸਾਹਿਬ ਦੇ ਦਰਸ਼ਨ ਹੋ ਜਾਂਦੇ। ਹਾਂਜੀ। ਤੇ ਜਿਹੜਾ ਸੀ ਕਲਿਆਣ ਦਾਸ, ਲੂੰਬੜੇ ਦਾ ਪੁੱਤ ਸੀ ਕਲਿਆਣ ਦਾਸ, ਤੇ ਕਲਿਆਣ ਦਾਸ ਦਾ ਸੀ ਉਮਰ ਸ਼ਾਹ। ਉਮਰ ਸ਼ਾਹ ਦਾ ਪੁੱਤ ਸੀ ਨੰਦ ਤੇ ਚੰਦ। ਨੰਦ ਚੰਦ ਦਾ ਪੁੱਤ ਸੀ ਭਾਈ ਦੇਸ ਰਾਜ। ਅੱਛਾ। ਭਲੂਰ ਦੀ ਉਹਨੇ ਮੋੜੀ ਗੱਡੀ, ਬਾਬੇ ਗਿਆਨੇ ਨੇ ਪਿੰਡ ਬੱਧਾ ਤੇ ਬਾਬੇ ਦਰਗੀਏ ਨੇ ਭਲੂਰ ਦੀ ਵਲੀ ਆ ਹੱਦ। ਹਾਂਜੀ, ਇਹ ਪਿਛੋਕੜ ਭਾਈ ਦੇਸ ਰਾਜ ਦਾ। ਜਿੱਥੇ ਹੁਣ ਗੁਰਦੁਆਰਾ ਮੌਜੂਦ ਬਣਦਾ, ਉਹ ਛੇਵੇਂ ਪਾਤਸ਼ਾਹ ਦੀ ਫੌਜ ਉੱਥੇ ਬੈਠੀ ਹੁੰਦੀ ਸੀ, ਉਹ ਥਾਂ ਉਹ ਆ। ਹਾਂਜੀ। ਤੇ ਹੁਣ ਕਬਜ਼ਾ ਸੰਘਿਆਂ ਦਾ, ਇਹ ਡਰੋਲੀ ਸੰਘਿਆਂ ਦੀ ਹੈ। ਹਾਂ, ਚਾਰ ਗੋਲ ਆ ਡਰੋਲੀ 'ਚ। ਹਾਂ, ਸ਼ਾਹ ਤੇ ਅੰਮੀ ਸ਼ਾਹ ਤੇ ਜੰਮੂ ਸ਼ਾਹ ਤੇ ਲੂੰਬੜਾ। ਚਾਰ ਗੋਲ ਡਰੋਲੀ 'ਚ ਮੌਜੂਦ ਸੰਘਿਆਂ ਦੇ ਚੱਲਦੇ।
ਠੀਕ ਹੈ।
ਹਾਂਜੀ।
ਇੱਥੇ ਆਪਣੇ ਪਿੰਡ ਦਾ ਨਹੀਂ ਪਤਾ ਵੀ ਕਿੰਨੇ ਦਿਨ ਰਹੇ ਇੱਥੇ ਆਪਣੇ?
ਆਪਣੇ ਪਿੰਡ ਰਹੇ ਇਹ, ਕਿਤੇ ਬਾਬੇ ਗਿਆਨੇ ਕੋਲ 20 ਦਿਨ ਰਹੇ, 20-25 ਦਿਨ ਰਹੇ ਇੱਥੇ। ਬਾਬੇ ਗਿਆਨੇ ਕੋਲ ਫਿਰ ਆਉਣ ਜਾਣ ਬਣ ਗਿਆ। ਫਿਰ ਇਹ ਭਲੂਰੋਂ ਜਾ ਕੇ ਕੋਟ ਗਏ। ਕੋਟ ਜਾ ਵੜੇ ਤੇ ਬਾਹਮਣਾਂ ਦਾ ਮੁੰਡਾ ਮਰਿਆ ਸੀ, ਉਹ ਰੋਈ ਜਾਂਦੇ ਸੀ। ਇੱਕ ਉੱਥੇ ਚੇਲਾ ਖੇਡਦਾ ਸੀ, ਚੇਲਾ ਖੇਡਦਾ ਸੀ ਤੇ ਉਹ ਭਾਈ ਦੇਸ ਰਾਜ ਦਾ ਬਾਬਾ, ਉਹ ਰੋਈ ਜਾਂਦੇ, ਮੁੰਡਾ ਤਕੜਾ ਕਰ ਦੇ, ਤੂੰ ਪੁੱਛਾਂ ਦਿੰਦਾ। ਉਹ ਕਹਿੰਦਾ, ਮੇਰੇ ਕੋਲ ਏਡੀ ਪਾਵਰ ਤਾਂ ਹੈ ਨਹੀਂ, ਤੂੰ ਕਰ ਦੇ। ਉਹ ਕਹਿੰਦਾ, ਜੇ ਮੈਥੋਂ ਕਰਾਉਣਾ ਤਕੜਾ, ਭਾਈ ਦੇਸ ਰਾਜ ਕਹਿੰਦਾ, ਤੇ ਫਿਰ ਤੁਸੀਂ ਘੜੀ ਵੇਖੋ ਵੀ ਇੰਨੇ ਟਾਈਮ ਨਾਲ ਮੈਨੂੰ ਬੁਲਾਇਆ।
ਠੀਕ ਆ।
ਵੀ ਮੈਂ ਇੰਨੇ ਟਾਈਮ ਤੇ ਡਰੋਲੀ ਜਾ ਵੜੂੰ, ਉਦੋਂ ਇਹਨੂੰ ਬੁਲਾ ਲਿਆ ਜੇ ਤੇ ਮੈਂ ਸਵਾ ਛੱਡ ਦੂੰ।
ਠੀਕ ਆ।
ਹਾਂ, ਜਦੋਂ ਉੱਥੋਂ ਕੋਟੋਂ ਤੁਰੇ ਤੇ ਘੋੜੇ ਤੇ, ਤੇ ਫਿਰ ਰਾਹ ਜਾ ਕੇ ਜਦੋਂ ਕੋਰੇ ਵਾਲੇ ਆਏ ਤੇ ਬਾਬੇ ਕੋਰੇ ਨੇ ਘਲਿਆਰ ਲਿਆ ਕਿ ਬਾਬਾ ਦੁੱਧ ਪੀ ਕੇ ਜਾਈਂ।
ਅੱਛਾ।
ਉਹ ਕਹਿੰਦਾ ਵੀ ਅੱਜ ਟਾਈਮ ਨਹੀਂ, ਫੇਰ ਪੀਵਾਂਗੇ। ਹਾਂਜੀ। ਉਹ ਫਿਰ ਦੁੱਧ ਪੀਣ ਲੱਗ ਗਏ, ਜ਼ੋਰ ਪਾ ਲਿਆ ਕੋਰੇ ਨੇ।
ਅੱਛਾ ਜੀ।
ਚਿਰ ਲੱਗ ਗਿਆ। ਫਿਰ ਉੱਥੋਂ ਰਮਤਾ ਜਦੋਂ ਚਾਲੇ ਪਾਏ, ਤੇ ਸਕੂਲ ਕੋਲੇ ਆ ਕੇ ਢਾਬ ਕੋਲੇ ਡਰੋਲੀ।
ਅੱਛਾ।
ਉਹ ਉਹਨਾਂ ਨੇ ਬੁਲਾ ਲਿਆ, ਉਹਨਾਂ ਨੇ ਉੱਥੇ ਸਰੀਰ ਛੱਡ ਦਿੱਤਾ।
ਠੀਕ।
ਵੀ ਸਾਈਂ ਦਾਸ ਵਾਲੇ ਘਰੇ ਨਹੀਂ ਜਾਇਆ ਗਿਆ। ਹਾਂ, ਇਹ ਬਾਬੇ ਕੋਲੇ ਫਿਰ ਆਉਣ ਜਾਣ ਬਣ ਗਿਆ ਉਹਦਾ।
ਠੀਕ।
ਆਉਂਦਾ ਰਿਹਾ। ਤੇ ਭਲੂਰ ਵਾਲਾ ਆਪਣੇ ਉਹਨਾਂ ਦੀ ਪੀੜ੍ਹੀ ਚੋਂ ਕਾਰ ਲੈਣ ਵੀ ਆਉਂਦੇ ਸੀ, ਗੱਡੇ ਦੇ ਦਾਣੇ ਛੱਡ ਕੇ ਸਾਰਾ ਪਿੰਡ ਦਾਣੇ ਪਾਉਂਦਾ ਸੀ।
ਠੀਕ ਹੈ।
ਦਾਣੇ ਜੋ ਕੱਢਦੇ ਸੀ ਆਪਾਂ।
ਠੀਕ ਹੈ ਜੀ।
ਖਿਜਲੀ ਭਰ ਕੇ ਰੱਖ ਲੈਣੀ ਵੀ ਇਹ ਸੰਘਿਆਂ ਨੂੰ ਪਾਵਾਂਗੇ।
ਅੱਛਾ।
ਭਾਈਕਿਆਂ ਨੂੰ, ਭਾਈਕੇ ਵੱਜਦੇ ਸੀ।
ਭਾਈਕੇ ਸੰਘੇ।
ਫਿਰ ਇੱਥੋਂ ਪੂਜਾ ਵੀ ਭਲੂਰੋਂ ਲਿਜਾਂਦੇ ਰਹੇ ਆ, ਹੁਣ ਆਦੇ ਆ।
ਠੀਕ ਹੈ ਜੀ।
ਹਾਂਜੀ।
ਇਹ ਪਿਛੋਕੜ ਭਾਈ ਦੇਸਰਾਜ।
ਠੀਕ ਹੈ ਜੀ।